Good to see. ਸ਼ਾਮ ਦਾ ਟਾਈਮ ਹੋਣ ਲੱਗਾ ਤੇ ਪਤੰਗ ਉਡਾ ਰਹੇ ਨੇ ਜੀ ਲੋਕ। ਹੈਗੀ ਥੋੜ੍ਹੀ ਜਿਹੀ ਲੋਕਾਂ ਦੇ ਵਿੱਚ ਉਡਾਣ ਦੀ ਇੱਛਾ। ਪਿੱਛੇ ਜਿਹੇ ਵੀ ਉੱਡ ਰਹੇ ਨੇ, ਆਹ ਉੱਤੇ ਵੀ ਉੱਡ ਰਹੇ ਨੇ ਤੇ ਵਧੀਆ ਜਿਹੜਾ ਹੈਗਾ ਲੋਕ ਲੱਗੇ ਹੋਏ ਨੇ ਆਪਣਾ ਟਾਈਮ ਪਾਸ ਕਰਨ ਜੀ। ਅੱਜ ਧੁੱਪ ਵੀ ਵਧੀਆ ਨਿਕਲੀ ਹੋਈ ਸੀਗੀ। ਆਹ ਆ ਗਿਆ ਜੀ, ਆਹ ਆ ਗਿਆ। ਇੱਦਾਂ ਹੀ ਆਉਂਦੇ ਜਾਂਦੇ ਰਹਿੰਦੇ ਸੀਗੇ ਜੀ ਗੁੱਡੇ, ਤੇ ਵਾਹਵਾ ਅਸੀਂ ਲੁੱਟ ਕੇ ਇਕੱਠੇ ਜਿਹੇ ਕਰਕੇ ਤੇ ਫਿਰ ਅਸੀਂ ਉਡਾਇਆ ਕਰਦੇ ਸੀ। ਇੱਕ ਆਹ ਪਿਆ ਹੋਇਆ ਹੈਗਾ ਜੀ, ਇਹ ਆ ਕੇ ਥੱਲੇ ਡਿੱਗਿਆ ਸੀਗਾ ਤੇ ਮੈਂ ਫੜ ਲਿਆ, ਤੇ ਮੇਰੇ ਕੋਲ ਹੁਣ ਡੋਰ ਹੈ ਨਹੀਂ ਗੀ, ਤਾਂ ਕਰਕੇ ਮੈਂ ਨਹੀਂ ਉਡਾ ਰਿਹਾ ਜੀ। ਕੀ ਕਰੀਏ, ਸਵੇਰ ਦਾ ਕਦੀ ਐਂ ਨੂੰ ਹੋ ਜਾਂਦੇ, ਕਦੀ ਐਂ ਨੂੰ। ਆਹ ਡੋਰ ਆਹ ਧਰੀ ਹੈ ਕਿਸੇ ਦੀ, ਫੜ ਲੈਂਦੇ ਹਾਂ, ਪਰ ਇਹ ਚਾਈਨਾ ਦੀ ਡੋਰ ਹੈਗੀ, ਇਹਦੇ ਨਾਲ ਨਹੀਂ ਆਪਾਂ ਲੈਣਾ ਜੀ ਪੰਗਾ। ਵਾਪਸ ਖਿੱਚੀ ਜਾਂਦਾ ਬਾਈ ਆਪਣੀ ਡੋਰ ਨੂੰ। ਘਟੀਆ ਮਾਲ, ਘਟੀਆ ਡੋਰ। ਲੈ ਗਿਆ ਬਾਈ ਵਾਪਸ। ਤੇ ਅੱਜ ਦਾ ਜਿਹੜਾ ਟੌਪਿਕ ਹੋਣ ਵਾਲਾ ਵੀਡੀਓ ਦਾ, ਉਹ ਬਹੁਤ ਹੀ ਖਾਸ ਹੋਣ ਵਾਲਾ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਛੋਟੀ ਹੈ। ਬਹੁਤੇ ਲੋਕ ਜਿਹੜੇ ਹੈਗੇ ਨੇ ਗੱਲ ਕਰ ਰਹੇ ਸੀ ਇਸ ਟੌਪਿਕ ਦੇ ਬਾਰੇ ਕਿ ਸਾਨੂੰ ਦੱਸੋ। ਇੰਸਟਾਗ੍ਰਾਮ ਤੇ ਵੀ ਕਾਫੀ ਮੈਸੇਜ ਆਏ, ਦੋ ਤਿੰਨ ਬੰਦਿਆਂ ਨੇ ਫੋਨ ਤੇ ਵੀ ਕਿਹਾ ਤੇ ਕਾਫੀ ਲੋਕਾਂ ਨੇ YouTube comments ਦੇ ਵਿੱਚ ਵੀ ਕਿਹਾ ਕਿ ਆਪਣਾ ਜਿਹੜਾ ਸੀਗਾ ਆਲ ਇੰਡੀਆ ਟੂਰ ਦਾ ਖਰਚਾ ਕਿੰਨਾ ਆਇਆ ਜੀ। ਉਹ ਸਾਰਾ ਤਾਂ ਮੈਂ ਐਗਜ਼ੈਕਟ ਨਹੀਂ ਦੱਸ ਸਕਦਾ, ਇਹ ਮੈਂ ਇੱਕ ਛੋਟੀ ਜਿਹੀ ਵੀਡੀਓ ਬਣਾ ਦਿੰਦਾ ਇਸ ਟੌਪਿਕ ਦੇ ਉੱਤੇ। ਤੇ ਬਾਕੀ ਜਦੋਂ ਕੁਝ ਖਰਚੇ ਮੈਨੂੰ ਯਾਦ ਨੇ, ਓਵਰਆਲ ਮੈਂ ਇੱਕ ਲਮਸਮ ਦੱਸ ਦਾਂਗਾ ਅੱਜ ਦੇ ਵੀਡੀਓ ਦੇ ਵਿੱਚ। ਤੇ ਬਾਕੀ ਜਿਹੜਾ ਬਿੱਟੂ, ਸੰਦੀਪ, ਹਰਪਾਲ ਕਦੀ ਇਕੱਠੇ ਹੋਵਾਂਗੇ ਆਪਾਂ ਜਿੰਨੇ ਵੀ ਦਿਨਾਂ ਬਾਅਦ, ਤੇ ਕੁਝ ਖਰਚੇ ਉਹਨਾਂ ਨੂੰ ਪਤਾ ਹੋਣਗੇ, ਕੁਝ ਖਰਚੇ ਮੈਨੂੰ ਪਤਾ ਹੋਣਗੇ। ਓਵਰਆਲ ਆਪਾਂ ਇੱਕ ਤੁਹਾਨੂੰ ਫਿਰ ਐਗਜ਼ੈਕਟ ਆਈਡੀਆ ਦੱਸ ਦਾਂਗੇ ਸਾਈਕਲ ਤੇ ਕਿੰਨਾ ਖਰਚਾ ਸਾਡਾ ਆਪਣਾ ਆਇਆ ਹੈਗਾ ਜੀ। ਤੇ ਬਾਕੀ ਹੁਣ ਮੈਂ ਲਮਸਮ ਦੇ ਲਾਗੇ ਛਾਗੇ ਦੱਸ ਦਾਂਗਾ ਤੇ ਵਲੋਗ ਆਪਾਂ ਆਪਣਾ ਇੱਥੋਂ ਸ਼ੁਰੂ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਲੁਧਿਆਣੇ ਨੀਸ਼ੂ ਦੇ ਕੋਠੇ ਤੋਂ ਸਾਰਿਆਂ ਨੂੰ ਜਿਹੜਾ ਹੈਗਾ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਹਰੇ ਕ੍ਰਿਸ਼ਨਾ ਕਰਦੇ ਹਾਂ ਜੀ। ਤੇ ਸ਼ਹਿਰ ਲੁਧਿਆਣਾ ਹੀ ਹੈਗਾ ਵਾ, ਪਤੰਗਾਂ ਦਾ ਸ਼ੌਂਕੀ ਮੈਂ ਤੇ ਨਜ਼ਾਰੇ ਨਜ਼ੂਰੇ ਲੈਣਾ, ਪਰ ਡੋਰ ਨਹੀਂ ਹੈਗੀ ਅੱਜ, ਤਾਂ ਨਹੀਂ ਉਡਾ ਪਾਏ। ਤੇ ਅੱਜ ਟਾਈਮ ਵੀ ਜ਼ਿਆਦਾ ਹੀ ਹੋ ਗਿਆ, ਸ਼ਾਮ ਦਾ ਹੋ ਗਿਆ ਹੈਗਾ ਵਾ। ਤੇ ਘਰੇ ਜੇ ਆ ਕੇ ਨਾ ਥੋੜ੍ਹਾ ਜਿਹਾ ਆਲਸ ਜਿਹਾ ਪੈ ਜਾਂਦਾ ਹੈਗਾ ਬੰਦੇ ਨੂੰ, ਕਿ ਆਪਣਾ ਆਲਸ ਜਿਹਾ ਇਹੋ ਜਿਹਾ ਹੁੰਦਾ ਕਿ ਉੱਠਣ ਦਾ ਜੀਅ ਜਿਹਾ ਨਹੀਂ ਕਰਦਾ। ਬਾਹਰ ਹੋਈਏ ਨਾ ਤਾਂ ਵਧੀਆ ਕੰਟੈਂਟ ਤੇ ਵੀਡੀਓਆਂ ਨਿਕਲਦੀਆਂ ਰਹਿੰਦੀਆਂ ਨੇ। ਤੇ ਇੱਦਾਂ ਹੀ ਆ, ਘਰੇ ਆ ਕੇ ਸਾਰਾ ਦਿਨ ਬੰਦਾ ਪਿਆ ਰਹਿੰਦਾ, ਕਦੀ ਕੁਛ ਕਰ ਲਓ, ਕਦੀ ਕੁਛ ਕਰ ਲਓ। ਮੈਂ ਤਾਂ ਸਵੇਰ ਦਾ ਵਧੀਆ ਵਧੀਆ ਜਗ੍ਹਾਵਾਂ ਹੀ ਦੇਖੀ ਜਾਂਦਾ ਸੀਗਾ ਕਿ ਇੱਧਰ ਚੱਲ ਜਾਂਗੇ, ਉੱਧਰ ਚੱਲ ਜਾਂਗੇ, ਐਂ ਕਰਦੇ ਹਾਂ, ਨਵਾਂ ਟੂਰ ਇੱਧਰ ਦਾ ਬਣਾਉਂਦੇ ਹਾਂ। ਤੇ ਫਿਰ ਨਵੇਂ ਟੂਰ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਇਸੇ ਪੁਰਾਣੇ ਟੂਰ ਦੀ। ਬਹੁਤ ਲੋਕਾਂ ਦੇ ਸਵਾਲ ਅੱਜ ਆਪਾਂ ਜਿਹੜੇ ਹੈਗੇ ਕੱਟ ਆਫ ਕਰ ਦਿੰਦੇ ਹਾਂ, ਕਲੀਅਰ ਕਰ ਦਿੰਦੇ ਹਾਂ ਜੀ। ਉਹ ਇਹ ਨੇ, ਆਪਾਂ ਨਿਕਲੇ ਤਾਂ ਸੀਗੇ ਜੀ ਆਪਣਾ ਪੰਜਾਬ ਤੋਂ। ਸਭ ਤੋਂ ਪਹਿਲੇ ਤੁਹਾਨੂੰ ਸਾਰਾ ਕੁਛ ਹੀ ਦੱਸਦਾ ਇਨ ਸ਼ੋਰਟ ਫਾਰਮ, ਸ਼ੋਰਟ ਸਟੋਰੀ ਦੇ ਵਿੱਚ। ਖਰਚਾ ਟੋਟਲ ਆਪਾਂ ਐਸਟੀਮੇਟ ਦੱਸ ਦਾਂਗੇ ਸਾਰੀਆਂ ਜਗ੍ਹਾਵਾਂ ਦਾ ਆਪਾਂ ਮਿਲਾ ਜੁਲਾ ਕੇ ਜੀ। ਪੰਜਾਬ ਤੋਂ ਨਿਕਲੇ ਸੀਗੇ ਜੀ ਤੇ ਮੇਰੇ ਘਰੋਂ ਹੀ ਨਿਕਲੇ ਸੀਗੇ। ਉਸ ਤੋਂ ਪਹਿਲਾਂ ਇਹ 10 ਕੁ ਦਿਨ ਦੀ ਟ੍ਰਿਪ ਕਰ ਆਏ ਸੀ ਬਿੱਟੂ ਸੰਦੀਪ ਉਦੋਂ ਇਹਨਾਂ ਦਾ ਬਾਹਲਾ ਖਰਚਾ ਨਹੀਂ ਆਇਆ ਹੈਗਾ। ਤੇ ਉਦੋਂ ਜਦੋਂ ਆਪਾਂ ਆਏ ਸੀ, ਉਦੋਂ ਵਾਰ ਸ਼ੁਰੂ ਹੋਣ ਵਾਲੀ ਸੀਗੀ, ਲੜਾਈ ਝਗੜਾ। ਤੇ ਉਸ ਤੋਂ ਪਹਿਲੇ ਦੀ ਗੱਲ ਦੱਸ ਰਿਹਾ ਵਾਂ, ਅਪ੍ਰੈਲ ਮਹੀਨੇ ਦੀ। ਤੇ ਉਦੋਂ ਦੀ ਗੱਲ ਹੈ ਜੀ, ਆਪਣਾ ਖਰਚਾ ਉਦੋਂ ਕੁਛ ਵੀ ਨਹੀਂ ਸੀਗਾ। ਸਾਈਕਲ ਵੀ ਆਪਣੇ ਦੇਸੀ ਸੀ, ਮੇਰੇ ਕੋਲ ਸਾਈਕਲ ਉਦੋਂ ਹੈ ਨਹੀਂ ਸੀਗਾ। ਤੇ ਫਿਰ ਮੈਂ ਲਿਆ ਸੀ ਸਭ ਤੋਂ ਪਹਿਲੇ ਦੇਸੀ ਸਾਈਕਲ। ਉਦੋਂ ਮੈਂ ਕਿਸੇ ਕੋਲੋਂ ਪੈਸੇ ਲੈਣੇ ਸੀ ਤੇ ਮੈਂ ਫਟਾਫਟ ਪੈਸੇ ਲੈ ਕੇ ਆਇਆ ਸੀਗਾ, 8-10 ਹਜ਼ਾਰ ਰੁਪਈਆ ਕਿਸੇ ਕੋਲ। ਉਹ ਮੇਰਾ ਪੈਂਡਿੰਗ ਪਿਆ ਸੀ ਕਲਾਇੰਟ ਵਰਕ, ਮੈਂ ਡਿਜੀਟਲ ਮਾਰਕੀਟਿੰਗ ਦਾ ਕੰਮ ਕਰਦਾ ਸੀ ਤੇ ਮੇਰਾ ਕੁਛ ਮਾੜੇ ਮੋਟੇ ਪੈਸੇ ਕਿਸੇ ਕੋਲੋਂ ਪਏ ਹੋਏ ਸੀਗੇ ਤੇ ਮੈਂ ਲੈਣੇ ਸੀਗੇ। ਤੇ ਕੁਛ ਕੁ ਪੈਸੇ ਮੇਰੇ ਇੱਕ ਦੋ ਹੋਰ ਬੰਦਿਆਂ ਕੋਲ ਪਏ ਸੀ। ਮੈਂ ਟੋਟਲ 20,000 25,000 ਲੈ ਕੇ ਇੱਥੋਂ ਦੀ ਤੁਰਿਆ ਸੀਗਾ। ਉਦੋਂ ਕਿਸੇ ਕੋਲੋਂ ਵੀ ਪੈਸੇ ਨਹੀਂ ਸੀਗੇ, ਬਿੱਟੂ, ਸੰਦੀਪ, ਹਰਪਾਲ ਸਾਰੇ, ਮਤਲਬ ਇਸ ਟਾਈਮ ਉਸ ਟਾਈਮ ਸਾਰੇ ਆਪਾਂ ਜ਼ੀਰੋ ਹੋਏ ਪਏ ਸੀਗੇ। ਮੇਰੇ ਕੋਲ ਕੁਛ ਕੁ ਪੈਸੇ ਸੀਗੇ ਤੇ ਉਦੋਂ ਆਪਾਂ ਕਿਹਾ ਸੀਗਾ ਚਲੋ ਚੱਲਦੇ ਹਾਂ ਬਾਈ, ਦੇਖੀ ਜਾਊਗੀ, ਜੋ ਵੀ ਹੁੰਦਾ ਦੇਖਿਆ ਜਾਊਗਾ। ਜੰਗ ਜਮਾਂ ਇੱਕੋ ਦਮ ਛਿੜ ਗਈ ਸੀ। ਫਿਰ ਥੋੜ੍ਹਾ ਜਿਹਾ ਡਿਲੇ ਕਰਤਾ ਕੰਮ, ਮਈ ਹੋ ਗਈ ਸੀ ਤੇ ਬਿੱਟੂ ਦਾ ਚੈਨਲ ਉਦੋਂ ਬੰਦ ਹੋ ਗਿਆ ਸੀਗਾ। ਤੇ ਫਿਰ ਮੈਂ ਬਿੱਟੂ ਦਾ ਚੈਨਲ ਚਾਲੂ ਕਰਿਆ ਸੀਗਾ ਵਿਚਕਾਰ ਜੇ ਉਹਦਾ ਚੈਨਲ ਜਮਾਂ ਬੰਦ ਹੋ ਗਿਆ ਸੀ। ਉਦੋਂ ਸਾਡੇ ਕਿਸੇ ਦੇ ਕੋਈ ਭੋਰਾ ਵੀ ਵਿਊ ਨਹੀਂ ਆਉਂਦੇ ਸੀਗੇ ਜੀ, 5, 10, 15, 20 ਵਿਊ ਆਉਂਦੇ ਸੀਗੇ। ਬਿੱਟੂ ਦੇ ਵੀ ਉਦੋਂ, ਸੰਦੀਪ ਹਰਪਾਲ ਦਾ ਮੇਰਾ ਚੈਨਲ ਦਾ ਬਣਿਆ ਨਹੀਂ ਸੀ, ਮੇਰਾ ਚੈਨਲ ਬਣਿਆ ਸੀਗਾ, ਉਹ ਪੁਰਾਣਾ ਸੀਗਾ ਜੀ। ਉਦੋਂ ਫਿਰ ਬਿੱਟੂ ਵਲੋਗ ਪਾਉਂਦਾ ਸੀ, ਕਦੀ ਪਾਉਂਦਾ ਸੀ, ਕਦੀ ਨਹੀਂ ਪਾਉਂਦਾ ਸੀਗਾ, ਕਦੀ ਪੈ ਗਿਆ ਤੇ ਕਦੀ ਨਹੀਂ। ਵਿਊ ਬਹੁਤ ਘੱਟ ਸੀਗੇ ਉਦੋਂ, ਕੋਈ ਕਿਸੇ ਨੂੰ ਨਹੀਂ ਜਾਣਦਾ ਸੀ, ਅਸੀਂ ਦੁਨੀਆ ਦੇ ਨਜ਼ਰਾਂ ਦੇ ਵਿੱਚ ਨਹੀਂ ਸੀਗੇ, ਕਿਸੇ ਨੂੰ ਪਤਾ ਹੀ ਨਹੀਂ ਸੀਗਾ ਅਸੀਂ ਕੀ ਹੈਗੇ ਆ। ਤੇ ਫਿਰ ਉਦੋਂ ਬਿੱਟੂ ਦਾ ਚੈਨਲ ਬੰਦ ਹੋ ਗਿਆ ਸੀਗਾ। ਫਿਰ ਇਹ ਆਇਆ ਸੀਗਾ ਲੁਧਿਆਣੇ, ਮੈਨੂੰ ਮੇਰੇ ਕਿਸੇ ਦੋਸਤ ਨੇ ਸਟੋਰੀ ਭੇਜੀ ਸੀਗੀ ਜੀ। ਤੇ ਦੋਸਤ ਨੇ ਕਿਹਾ ਸੀਗਾ ਕਿ ਆਪਣਾ ਜਿਹੜਾ ਹਿਸਾਬ ਕਿਤਾਬ ਹੈਗਾ ਵਾ, ਇਹ ਸਾਈਕਲ 'ਤੇ ਟਰੈਵਲ ਕਰ ਰਹੇ ਨੇ, ਤੂੰ ਵੀ ਟਰੈਵਲ ਦਾ ਸ਼ੌਂਕੀ ਹੈ ਤਾਂ ਦੇਖ ਲੈ, ਇਹਨਾਂ ਨਾਲ ਜਾਣਾ ਤਾਂ ਚੱਲ ਜਾ। ਤੇ ਉਹ ਮੇਰਾ ਦੋਸਤ ਜਿਹੜਾ ਹੈਗਾ ਮੈਨੂੰ ਕਹਿੰਦਾ ਰਹਿ ਗਿਆ ਕਿ ਤੂੰ ਚੱਲ ਜਾ, ਚੱਲ ਜਾ। ਉਦੋਂ ਮੈਂ ਥੋੜ੍ਹਾ ਜਿਹਾ ਗੌਰ ਨਹੀਂ ਕਰਿਆ, ਮੈਂ ਵੀਡੀਓ ਦੇਖੀ ਸੀਗੀ ਇਹਨਾਂ ਦੀ, ਇਹਨਾਂ ਨੇ ਇੰਸਟਾਗ੍ਰਾਮ 'ਤੇ ਕੋਈ ਆਈ ਹੋਈ ਸੀਗੀ। ਤੇ ਉਸ ਤੋਂ ਬਾਅਦ ਇਹਦਾ ਚੈਨਲ ਬੰਦ ਹੋਇਆ ਤੇ ਉਹਦੀ ਮੈਨੂੰ ਸਟੋਰੀ ਨਜ਼ਰ ਆ ਗਈ। ਸਟੋਰੀ ਨਜ਼ਰ ਆਈ ਤੇ ਫਿਰ ਉਸ ਸਟੋਰੀ ਨੂੰ ਦੇਖ ਕੇ ਮੈਨੂੰ ਮੈਸੇਜ ਪਾਇਆ, ਮੈਂ ਕਿਹਾ ਬਾਈ ਮੈਂ ਚਾਲੂ ਕਰ ਦਾਂਗਾ, ਤੂੰ ਲੁਧਿਆਣੇ ਆ ਜਾ। ਫਿਰ ਇਹ ਵਾਪਸ ਹੀ ਆਈ ਜਾਂਦੇ ਸੀ, ਇਹਨਾਂ ਦਾ ਜੀਅ ਨਹੀਂ ਕਰਦਾ ਸੀ ਅੱਗੇ ਜਾਣ ਦਾ, ਟਰੈਵਲ ਕਰਨ ਦਾ, ਕਿਉਂਕਿ ਚੈਨਲ ਬੰਦ ਸੀ। ਇਹਨੇ ਨਵਾਂ ਚੈਨਲ ਬਣਾਇਆ ਸੀਗਾ, ਉਹਦੇ 'ਤੇ ਵੀ ਇਹੀ 20, 25, 50 ਇੰਨੇ ਕੁ ਸਬਸਕ੍ਰਾਈਬਰ ਸੀਗੇ। ਤੇ ਉਦੋਂ ਫਿਰ ਆਪਣਾ ਹਿਸਾਬ ਕਿਤਾਬ ਇਹ ਬਣਿਆ ਕਿ ਮੇਰਾ ਵੀ ਜੀਅ ਕਰ ਰਿਹਾ ਸੀ ਜਾਣ ਦਾ, ਤੇ ਮੈਂ ਵਿਚਕਾਰ ਸੋਚੀ ਜਾਂਦਾ ਸੀ ਜਾਵਾਂ ਨਾ ਜਾਵਾਂ, ਕੀ ਕਰਾਂ ਕਿੱਦਾਂ ਕਰਾਂ, ਮੈਂ ਵੀ ਸੋਚੀ ਜਾਂਦਾ ਸੀਗਾ। ਤੇ ਫਿਰ ਇੱਕੋ ਦਮ ਮੇਰਾ ਪਲਾਨ ਇਹੋ ਜਿਹਾ ਬਣਿਆ ਤੇ ਮੈਂ ਕਿਹਾ ਮੈਂ ਵੀ ਚੱਲਦਾ ਵਾਂ। ਇਹਦਾ ਚੈਨਲ ਵੀ ਬੰਦ ਸੀਗਾ ਤੇ ਉਹ ਰਾਹ ਦੇ ਵਿੱਚ ਹੀ ਮੈਂ ਕਿਹਾ ਚੈਨਲ ਵੀ ਚਲਾ ਦਾਂਗੇ, ਇੱਦਾਂ ਉੱਦਾਂ ਕਰਕੇ ਆਪਾਂ ਜੁਗਾੜ ਜੁਗੂੜ ਲਗਾ ਕੇ ਉਹਦਾ ਚੈਨਲ ਵੀ ਚਲਾ ਤਾ, ਚੱਲ ਵੀ ਗਏ। ਸਾਈਕਲ ਵੀ ਖਰੀਦ ਲਿਆਇਆ ਸੀਗਾ ਮੈਂ ਜਾ ਕੇ, ਤੇ ਬਿੱਟੂ ਤੇ ਮੈਂ ਗਏ ਸੀ ਸਾਈਕਲ ਖਰੀਦਣ, ਉਦੋਂ ਸੰਦੀਪ ਹਰਪਾਲ ਵੀ ਸੀਗੇ ਤੇ ਸਾਈਕਲ ਖਰੀਦਿਆ। ਇਹ 2-4 ਦਿਨ ਲੁਧਿਆਣੇ ਰਹੇ, ਇਹਨਾਂ ਨੇ ਵੇਟ ਕਰਿਆ ਮੇਰਾ ਤੇ ਮੈਂ ਵੀ ਜਿਹੜਾ ਹੈਗਾ ਸਾਈਕਲ ਖਰੀਦਿਆ। ਤੇ ਮੈਂ ਕਿਹਾ ਬਈ ਪੈਸੇ ਦੀ ਹੁਣ ਟੈਨਸ਼ਨ ਨਹੀਂ ਲੈਣੀ, ਚੱਲਦੇ ਆ, ਦੇਖੀ ਜਾਊਗੀ, ਅਸੀਂ ਦਿਹਾੜੀਆਂ ਦਿਹੂੜੀਆਂ ਕਰ ਲਾਂਗੇ ਵਿਚਕਾਰ, ਜੇ ਕਦੀ ਕੋਈ ਚੱਕਰ ਪੈ ਗਿਆ ਕਿਸੇ ਆਉਣ ਵਾਲੇ ਟਾਈਮ ਦੇ ਵਿੱਚ ਕਿ ਪੈਸੇ ਖਤਮ ਹੋ ਗਏ, ਪਰ ਆਪਾਂ ਟਰੈਵਲ ਛੱਡਣਾ ਨਹੀਂ। ਹੁਣ ਜੇ ਨਿਕਲਿਆ ਆਲ ਇੰਡੀਆ ਕਰਨ ਵਾਸਤੇ ਤਾਂ ਆਲ ਇੰਡੀਆ ਪੂਰਾ ਕਰਾਂਗੇ, ਖਤਮ ਨਹੀਂ ਕਰਨਾ। ਆਪਾਂ ਦਿਹਾੜੀਆਂ ਕਰਨੀਆਂ ਪੈ ਜਾਣ ਭਾਵੇਂ, ਪੈਸੇ ਘੱਟ ਜਾਣਗੇ ਤੇ ਆਪਾਂ ਕਰਾਂਗੇ। 500-700, 1000 1000 ਦੀ ਦਿਹਾੜੀ ਮਿਲ ਜਾਂਦੀ ਹੈ ਤੇ ਆਪਾਂ ਪਰ ਛੱਡਣਾ ਨਹੀਂ। ਤੇ ਸਾਰਿਆਂ ਦਾ ਪਲਾਨ ਬਣਿਆ ਪੱਕੇ ਹੋ ਕੇ, ਤੇ ਮੇਰਾ ਹੀ ਜੀਅ ਕਰੀ ਜਾਂਦਾ ਸੀਗਾ ਵਿਚਕਾਰ ਜੇ ਕਿ ਹੇਮਕੁੰਟ ਸਾਹਿਬ ਵੱਲ ਚੱਲਦੇ ਆ, ਹੇਮਕੁੰਟ ਸਾਹਿਬ ਦਾ ਸਫ਼ਰ ਕਰਦੇ ਆ, ਉੱਧਰ ਜਾਣ ਨੂੰ ਇਹਨਾਂ ਦਾ ਹੈਗਾ। ਵਿੱਚ ਇਹ ਗੱਲ ਸੰਦੀਪ ਹਰਪਾਲ ਕਹਿੰਦੇ ਸੀਗੇ ਕਿ ਆਪਣਾ ਸ਼ਿਮਲੇ ਵੱਲ ਚੱਲ ਜਾਂਗੇ, ਤੇ ਉਦੋਂ ਬਿੱਟੂ ਦਾ ਵੀ ਇਹੀ ਪਲਾਨ ਬਣ ਰਿਹਾ ਸੀ, ਬਸ ਪਹਿਲੇ ਚੈਨਲ ਸਹੀ ਹੋ ਜਾਏ, ਫਿਰ ਮਨ ਜਾਂ ਸਹੀ ਹੋਏਗਾ ਤੇ ਫਿਰ ਜਾਵਾਂਗੇ ਆਪਾਂ ਉਸ ਪਾਸੇ। ਤੇ ਇੱਦਾਂ ਹਿਸਾਬ ਕਿਤਾਬ ਜਾਂ ਬਣਦੇ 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 ਆਪਾਂ ਹੇਮਕੁੰਟ ਸਾਹਿਬ ਵੱਲ ਨਿਕਲ ਗਏ। ਦੋ ਬਾਈ ਪਤੰਗ ਬੋ ਹੋ ਕੇ ਆਉਂਦੇ ਪਏ ਨੇ।
ਇਹਨਾਂ ਨੂੰ ਜਾਣ ਦਿੰਦੇ ਆ, ਕੋਈ ਚੱਕਰ ਨਹੀਂ ਗਾ। ਜਾਂ ਫੜ ਲਈਏ। ਡੋਰਾ ਤਾਂ ਇਹਦਾ ਹੋਊਗਾ ਪਿੱਛੇ ਲੰਬਾ ਲੈ ਕੇ। ਨਹੀਂ ਹੈਗੀ ਹੈ ਡੋਰ ਬਾਈ, ਫੜਿਆ। ਇੱਕ ਤਾਂ ਆਹ ਆ ਗਿਆ। ਹਾਂ ਲੈ, ਲੁੱਟਿਆ ਗਿਆ। ਦੇਖ ਲਓ, ਆਪਣੇ ਆਪ ਇਹੋ ਜਿਹੇ ਪਤੰਗ ਜਿਹੜੇ ਨੇ ਬਾਰ-ਬਾਰ ਆ ਜਾਂਦੇ ਨੇ। ਤੇ ਬਾਕੀ ਆਪਾਂ ਅੱਗੇ ਦੀ ਗੱਲ ਜਿਹੜੀ ਹੈਗੀ ਕੰਟੀਨਿਊ ਕਰਦੇ ਹਾਂ। ਤੇ ਉਹ ਗੱਲ ਐਸੀ ਹੈ, ਅੱਗੇ ਜਿਹੜੀ ਆਪਾਂ ਗੱਲਬਾਤ ਕਰੀਏ ਤੇ ਫਿਰ ਆਪਾਂ ਜਦੋਂ ਹੇਮਕੁੰਟ ਸਾਹਿਬ ਨਿਕਲੇ, ਰਾਹ ਦੇ ਵਿੱਚ ਮੈਂ ਗੂਗਲ ਨੂੰ ਪਤਾ ਨਹੀਂ ਕਿੱਦਾਂ ਕਿੱਦਾਂ ਕਰਕੇ ਗੱਲਾਂ ਕਰਕੇ ਮੇਲਾਂ ਪਾਈ ਜਾਂਦਾ ਸੀ, ਚਾਲੂ ਕਰ ਦਿਓ, ਐਂ ਕਰ ਦਿਓ। ਉਹ ਚੈਨਲ ਚੱਲ ਗਿਆ। ਉਦੋਂ ਆਪਾਂ ਨੱਚੇ, ਰਾਹ ਦੇ ਵਿੱਚ ਆਪਾਂ ਜਾਈ ਜਾਂਦੇ ਸੀ, ਜਗਾਧਰੀ ਤੋਂ ਅੱਗੇ ਸੀਗੇ ਆਪਾਂ, ਯਮੁਨਾ ਨਗਰ ਜਾ ਰਹੇ ਸੀਗੇ, ਯਮੁਨਾ ਨਗਰ ਜਾਂ ਪਤਾ ਨਹੀਂ ਉਸ ਤੋਂ ਅਗਾਂਹ ਕਿਤੇ ਜਾ ਰਹੇ ਸੀ। ਰਾਹ ਦੇ ਵਿੱਚ ਆਪਾਂ ਨੱਚਣਾ ਸ਼ੁਰੂ ਕਰਤਾ ਸੀਗਾ, ਵਾਹ ਵੀ ਬਿੱਟੂ ਤੇਰਾ ਚੈਨਲ ਚੱਲ ਗਿਆ। ਉਦੋਂ ਮੈਂ ਵਲੋਗਿੰਗ ਨਹੀਂ ਕਰਦਾ ਸੀ ਬਿਲਕੁਲ ਵੀ। ਮੈਂ ਸ਼ੁਰੂ ਕਰੀ ਸੀਗੀ ਪਰ ਮੈਂ ਪਾਉਂਦਾ ਨਹੀਂ ਸੀ ਬਿਲਕੁਲ ਵੀ। ਮੇਰਾ ਪੁਰਾਣੇ ਚੈਨਲ ਦੇ ਉੱਤੇ ਹੀ ਮੈਂ ਪਹਿਲੇ ਨਾਮ ਰੱਖਿਆ ਸੀਗਾ ਵੋਂਡਰ ਵਿਦਆਊਟ ਵੈਲਥ ਕਰਕੇ, ਤੇ ਮੈਂ ਪਾਉਂਦਾ ਨਹੀਂ ਸੀ। ਇੰਸਟਾਗ੍ਰਾਮ 'ਤੇ ਥੋੜ੍ਹਾ ਜਿਹਾ ਧਿਆਨ ਦਿੱਤਾ ਸੀ, ਮੈਂ ਕਿਹਾ ਇੰਸਟਾਗ੍ਰਾਮ ਸ਼ੁਰੂ ਕਰਦੇ ਹਾਂ। ਤੇ ਕਿਸੇ ਦੇ ਕੋਈ ਵਿਊ ਨਹੀਂ ਆਉਂਦੇ ਸੀ, ਜਮਾਂ ਜ਼ੀਰੋ ਸੀ, ਕੋਈ ਨਹੀਂ ਜਾਣਦਾ ਸੀ ਸਾਨੂੰ। ਬਸ ਆਪਾਂ ਦੇਸੀ ਸਾਈਕਲਾਂ 'ਤੇ ਨਿਕਲ ਗਏ ਸੀ, ਝੋਲਾ ਕਰਕੇ ਪੈਕ, ਕੁਛ ਵੀ ਨਹੀਂ ਸੀ ਸਾਡੇ ਕੋਲ, ਆਪਾਂ ਬਿਲਕੁਲ ਜ਼ੀਰੋ ਸੀਗੇ ਜੀ। ਤੇ ਕੋਈ ਲਾਲਚ ਕਿਸੇ ਪ੍ਰਕਾਰ ਦਾ ਕੁਛ ਵੀ ਨਹੀਂ ਸੀ ਸਾਨੂੰ, ਮੋਹ ਕਿ ਇੱਦਾਂ ਹੋ ਜਾਏਗਾ, ਉੱਦਾਂ ਹੋ ਜਾਏਗਾ। ਬੋਲਦੇ ਸੀਗੇ ਆਪਾਂ ਬਾਈ ਹੇਮਕੁੰਟ ਸਾਹਿਬ ਜਾਵਾਂਗੇ ਤਾਂ ਵਾਇਰਲ ਹੋ ਜਾਵਾਂਗੇ, ਹੇਮਕੁੰਟ ਸਾਹਿਬ ਜਾਵਾਂਗੇ ਤਾਂ ਜ਼ਰੂਰ ਚੜਾਂਗੇ, ਤੇ ਇੱਦਾਂ ਹੋ ਜਾਏਗਾ, ਉੱਦਾਂ ਹੋ ਜਾਏਗਾ, ਬੋਲਦੇ ਸੀ। ਦੇਖ ਲਓ ਬਾਈ, ਬਾਬੇ ਦੀ ਕਿਰਪਾ ਹੋ ਗਈ, ਆਪਾਂ ਹੇਮਕੁੰਟ ਸਾਹਿਬ ਗਏ, ਜਮਾਂ ਸਾਡੇ ਕੋਲ 4-5 ਹਜ਼ਾਰ ਰੁਪਏ ਰਹਿੰਦਾ ਸੀ। ਮੈਂ ਸਾਈਕਲ ਵੀ ਲਿਆਇਆ ਸੀ, ਕਾਫੀ ਸਮਾਨ ਵੀ ਲਿਆਇਆ ਸੀ, ਤਾਂ ਕਰਕੇ ਕੁਛ ਪੈਸੇ ਬਚੇ ਸੀ, ਕੁਛ ਟਾਈਮ ਮੈਂ ਖਰਚਾ ਕਰਦਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਸੀਗਾ ਆਪਾਂ ਬਾਬੇ ਦੀ ਕਿਰਪਾ ਰਹੀ, ਹੇਮਕੁੰਟ ਸਾਹਿਬ ਜਿਹੜਾ ਹੈਗਾ ਆਪਾਂ ਗਏ। ਤੇ ਉਦੋਂ ਸਾਡਾ ਲਗਭਗ ਆਪਣੇ ਪਹਿਲੇ 3-4 ਮਹੀਨੇ ਦਾ ਸਾਡਾ ਬਹੁਤ ਘੱਟ ਖਰਚਾ ਆਇਆ। ਸਾਡਾ ਇਹੀ ਲਗਾ ਲਓ ਤਕਰੀਬਨ 15 ਤੋਂ 20 ਹਜ਼ਾਰ ਰੁਪਏ ਦਾ ਖਰਚਾ ਆਇਆ ਹੋਊਗਾ। ਤੇ ਉਸ ਤੋਂ ਬਾਅਦ ਥੋੜ੍ਹੇ ਸਾਨੂੰ ਬਾਹਰ ਦੇ ਲੋਕ ਵੀ ਹੈਲਪ ਕਰਨ ਲੱਗ ਗਏ ਸੀਗੇ, ਕਿਉਂਕਿ ਚੈਨਲ ਚੱਲ ਗਿਆ ਸੀਗਾ। ਕਰਦੇ ਕਰਾਂਦੇ ਸਾਨੂੰ ਥੋੜ੍ਹਾ ਬਹੁਤ YouTube ਤੋਂ ਵੀ ਆਉਣੇ ਸ਼ੁਰੂ ਹੋ ਗਏ ਸੀਗੇ ਮਾੜੇ ਮੋਟੇ, ਇੰਨੇ ਜ਼ਿਆਦਾ ਤਾਂ ਨਹੀਂ, ਹਾਲੇ ਵੀ ਨਹੀਂ ਆਉਂਦੇ ਗੇ, ਪਰ ਜਿੰਨੇ ਵੀ ਆਉਂਦੇ ਆ ਸਾਡਾ ਮਾੜਾ ਮੋਟਾ ਖਰਚਾ ਚੱਲ ਜਾਂਦਾ ਤੇ ਆਪਣਾ ਟਾਈਮ ਪਾਸ ਜਿਹੜਾ ਹੈਗਾ ਤਰ ਬਸਰ ਗੁਰਜਰ ਹੋ ਜਾਂਦਾ ਹੈਗਾ ਜੀ। ਤੇ ਆਪਾਂ ਕਾਫੀ ਟਾਈਮ ਨਿਬੇੜਿਆ। ਤੇ ਆਪਾਂ ਹੁਣ ਲਮਸਮ ਆਪਾਂ ਗੱਲ ਕਰਦੇ ਹਾਂ ਖਰਚੇ ਦੀ, ਸਾਡਾ ਖਰਚਾ ਕਿੰਨਾ ਆਇਆ। ਸਭ ਤੋਂ ਜ਼ਿਆਦਾ ਸਾਡਾ ਖਰਚਾ ਤਾਂ ਅੰਡਮਾਨ ਨਿਕੋਬਾਰ ਦੇ ਵਿੱਚ ਹੀ ਆਇਆ। ਉਹਦੇ 'ਚ ਸਾਡਾ ਇੰਨਾ ਪੈਸਾ ਲੱਗ ਗਿਆ ਕਿ ਕਹਿਣ ਦੀ ਹੱਦ ਨਹੀਂ ਗੀ। ਅੰਡਮਾਨ ਨਿਕੋਬਾਰ ਸਾਡਾ 2 ਲੱਖ ਤੋਂ ਵੱਧ ਹੀ ਪੈਸਾ ਲੱਗ ਗਿਆ ਹੋਣਾ, 2 ਲੱਖ ਰੁਪਈਏ ਤੋਂ ਵੱਧ ਹੀ। ਉਸ ਤੋਂ ਪਹਿਲਾਂ ਸਾਡਾ ਬਿਹਾਰ ਤੱਕ ਆਪਾਂ ਸੀਗੇ ਤਾਂ ਬਾਈ ਸਾਡਾ ਖਰਚਾ ਲਗਭਗ ਲੱਖ ਰੁਪਏ ਤੋਂ ਵੀ ਉੱਤੇ ਨਹੀਂ ਟੱਪਿਆ ਹੋਏਗਾ, ਲੱਖ 1.5 ਲੱਖ ਤੱਕ। ਉਸ ਤੋਂ ਬਾਅਦ ਸਾਡੇ ਸਾਈਕਲ ਲਏ ਗਏ ਸੀਗੇ ਜਿਹੜੇ 1.5 ਲੱਖ ਰੁਪਏ ਅਸੀਂ ਸਾਈਕਲਾਂ 'ਤੇ ਲਾ ਦਿੱਤਾ ਸੀਗਾ ਜੀ। ਇੱਦਾਂ ਕੁੱਲ ਮਿਲਾਉਂਦੇ ਸਾਡਾ ਉੱਥੇ ਖਰਚਾ ਆਇਆ, ਆਪਾਂ ਬਿਹਾਰ ਤੱਕ ਗਏ ਆ। ਬਾਕੀ ਸਾਰੇ ਖਰਚੇ ਜਿਹੜੇ ਨੇ ਮੈਂ ਲਮਸਮ ਤੁਹਾਨੂੰ ਇੱਕ ਆਈਡੀਆ ਦੇ ਰਿਹਾ ਟੋਟਲ ਓਵਰਆਲ ਖਰਚੇ ਦਾ। ਬਾਕੀ ਜਦੋਂ ਬੈਠਾਂਗੇ, ਗੱਲਾਂ ਕਰਾਂਗੇ ਤਾਂ ਹੋਰ ਆਪਾਂ ਨੂੰ ਇੱਕ ਫਾਈਨਲ ਮਿਲੇਗਾ ਤੇ ਆਪਾਂ ਇੱਕ ਅਲੱਗ ਤੋਂ ਵੀਡੀਓ ਵੀ ਬਣਾਵਾਂਗੇ ਡੈਡੀਕੇਟਿਡਲੀ ਕਿ ਆਪਣਾ ਜਿਹੜਾ ਸੀਗਾ ਰੂਟ ਮੈਪ ਕਿਹੋ ਜਿਹਾ ਰਿਹਾ। ਆਪਾਂ ਇਹੀ ਵਾਲਾ ਰੂਟ ਫੜਿਆ ਸੀਗਾ ਬਿਹਾਰ ਵੱਲ ਦਾ। ਸਭ ਤੋਂ ਪਹਿਲੇ ਆਪਾਂ ਗਏ ਸੀਗੇ ਜੀ ਹਿਮਾਚਲ, ਪੌਂਟਾ ਸਾਹਿਬ।
ਉਸ ਤੋਂ ਬਾਅਦ ਆਪਾਂ ਫਿਰ ਵਾਪਸ ਆਏ ਆਪਣੇ ਹਰਿਆਣੇ, ਹਰਿਆਣੇ ਤੋਂ ਫਿਰ ਯੂਪੀ ਹੁੰਦੇ ਹੋਏ ਉੱਤਰਾਖੰਡ ਵੜੇ। ਉੱਤਰਾਖੰਡ ਆਪਣਾ ਦੇਖਿਆ ਜਦੋਂ, ਉੱਤਰਾਖੰਡ ਤੋਂ ਬਾਅਦ ਅਸਾਂ ਥੱਲੇ ਵਾਪਸ ਯੂਪੀ ਆਏ, ਫਿਰ ਯੂਪੀ ਤੋਂ ਮੱਧ ਪ੍ਰਦੇਸ਼ ਗਏ, ਮੱਧ ਪ੍ਰਦੇਸ਼ ਤੋਂ ਫਿਰ ਯੂਪੀ ਆ ਕੇ ਬਿਹਾਰ ਵੜੇ, ਬਿਹਾਰ ਤੋਂ ਝਾਰਖੰਡ, ਫਿਰ ਵੈਸਟ ਬੰਗਾਲ, ਤੇ ਉਸ ਤੋਂ ਬਾਅਦ ਵੈਸਟ ਬੰਗਾਲ ਤੋਂ ਸਾਈਕਲ ਲੈ ਕੇ ਸ਼ਿਪ ਦਾ ਵੀ ਕਾਫੀ ਖਰਚਾ ਆਇਆ, ਉਹ ਤੁਹਾਨੂੰ ਦੱਸਾਂ। ਸ਼ਿਪ ਦਾ ਸਾਡਾ ਬਾਹਲਾ ਖਰਚਾ ਨਹੀਂ ਆਇਆ, ਸਾਡਾ ਇਹ ਸੀਗਾ ਚਾਰਾਂ ਬੰਦਿਆਂ ਦਾ 35 ਤੋਂ 40 ਹਜ਼ਾਰ ਰੁਪਏ ਓਵਰਆਲ ਖਰਚਾ ਆ ਗਿਆ ਸੀਗਾ। ਚਾਰ ਸਾਨੂੰ ਅੰਡਾਮਾਨ ਜਿਹੜੀ ਲੈ ਕੇ ਗਈ ਸੀਗੀ, ਤੇ ਆਪਾਂ ਲੈ ਕੇ ਵੀ ਨਾਲ ਕੁਝ ਹੋਰ ਵੀ ਗਏ ਸੀਗੇ ਪੈਸੇ, ਉਹ ਬਾਈ ਬੜੇ ਸਾਡੇ ਛੇਤੀ ਬਹੁਤ ਲੱਗ ਗਏ ਸੀ, ਕਿਉਂਕਿ ਅੰਡਾਮਾਨ ਬਹੁਤ ਹੀ ਮਹਿੰਗਾ ਵਾ, ਤੇ ਆਪਾਂ ਟੋਟਲ 70-80 ਹਜ਼ਾਰ ਰੁਪਏ ਆਪਣੇ ਨਾਲ ਲੈ ਕੇ ਗਏ ਹੋਏ ਸੀਗੇ। ਚੰਗਾ ਦੇਖੋ, ਹੁਣ ਚਾਰ ਬੰਦੇ ਜਾਂਦੇ ਆ, ਸਾਈਕਲ ਐਂ ਤਾਂ ਚੱਲਦੇ ਨਹੀਂ ਕਿ ਮਿਹਨਤ ਆਪਣੀ ਇਦਾਂ ਹੀ ਹੋਵੇ, ਮਤਲਬ ਜ਼ੋਰ ਵਾਹਵਾ ਲੱਗਦਾ ਤੇ ਵਧੀਆ ਖਾ ਪੀ ਲੈਂਦੇ ਸੀਗੇ, ਦੁੱਧ ਵਗੈਰਾ ਖਾ ਲੈਂਦੇ, ਕਦੀ ਇੱਥੇ ਰੁਕੇ ਤਾਂ ਕੁਝ ਖਾ ਲਿਆ, ਕਿਉਂਕਿ ਸਾਨੂੰ ਹੈਲਪ ਮਿਲੀ ਜਾਂਦੀ ਸੀਗੀ YouTube ਵੱਲੋਂ ਤੇ ਆਪਣੇ ਜਿਹੜੇ ਫੋਲੋਅਰਸ ਨੇ, ਉਹ ਸਾਡਾ ਖੁਦ ਖਰਚਾ ਪਾਣੀ ਚੱਲੀ ਜਾਂਦਾ ਸੀਗਾ ਮਾੜਾ ਮੋਟਾ ਜਿੰਨਾ ਵੀ ਸੀਗਾ, ਵਧੀਆ ਆਪਣਾ ਚੱਲੀ ਜਾਂਦਾ ਸੀਗਾ ਤਰਵਸਰ। ਸਾਡਾ ਖਾਣ ਪੀਣ ਦਾ ਵਧੀਆ, ਖਾਣ ਪੀਣ ਜੋਗਾ ਸਾਨੂੰ ਜਿਹੜੀ ਹੈਗੀ ਹੈਲਪ ਹੋ ਜਾਂਦੀ ਸੀਗੀ ਬਾਹਰੋਂ NRI ਵੀਰਾਂ ਵੱਲੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਦਿਲੋਂ ਦੀ। ਤੇ ਉਸ ਤੋਂ ਬਾਅਦ ਹੌਲੀ ਹੌਲੀ ਹੈਲਪ ਜਿਹੜੀ ਹੈਗੀ ਹੈ ਖਤਮ ਹੋ ਗਈ ਸੀਗੀ, ਤੇ ਫਿਰ ਸਾਨੂੰ YouTube ਨੇ ਦੇਣੇ ਸ਼ੁਰੂ ਕਰਤੇ ਸੀਗੇ, ਤੇ ਫਿਰ ਆਪਾਂ ਖੁਦ ਫਾਈਨੈਂਸ਼ੀਅਲੀ ਆਪਾਂ ਸਟੇਬਲ ਹੋ ਗਏ ਸੀਗੇ, ਇੰਡੀਵਿਜੂਅਲੀ ਆਪਾਂ ਆਪਣਾ ਖਰਚਾ ਚਲਾ ਸਕਦੇ ਸੀਗੇ, ਤੇ ਉਦੋਂ ਆਪਾਂ ਜਿਹੜਾ ਸੀਗਾ ਖੁਦ ਦਾ ਖਰਚਾ ਚਲਾਉਣਾ ਸ਼ੁਰੂ ਕਰਤਾ ਸੀਗਾ ਅੰਡਮਾਨ ਦੇ ਟਾਈਮ ਦੇ ਵਿੱਚ। ਤੇ ਅੰਡਮਾਨ ਵੀ ਸਾਡਾ ਤੁਹਾਨੂੰ ਦੱਸਿਆ ਹੀ ਹੈ, ਉੱਥੇ ਤਾਂ 2 ਲੱਖ ਪਲੱਸ 3 ਲੱਖ ਹੀ ਲੱਗ ਗਿਆ ਹੋਣਾ ਬਾਈ। ਮੈਂ ਉੱਥੇ ਸਿੱਧੀ ਗੱਲ ਦੱਸਾਂ ਤਾਂ ਉੱਥੇ ਬਹੁਤ ਖਰਚਾ ਆਇਆ ਹੈਗਾ ਸਾਡਾ, ਬਹੁਤ ਐਕਸੈਸਿਵ ਖਰਚਾ ਆਇਆ। ਕੁਛ ਉੱਥੇ ਸਾਡੀ ਹੈਲਪ ਵੀ ਹੋਈ ਸੀ ਕਈ ਬੰਦਿਆਂ ਵੱਲੋਂ, ਪਰ ਆਪਾਂ ਹੈਲਪ ਹੁਲਪ ਵੀ ਐਡ ਕਰਕੇ ਗੱਲ ਕਰੀਏ ਤਾਂ ਬਾਈ 3 ਲੱਖ ਰੁਪਏ ਦਾ ਖਰਚਾ ਤਾਂ ਆਇਆ ਹੀ ਆਇਆ ਹੈਗਾ ਜੀ। ਅੰਡਮਾਨ ਨਿਕੋਬਾਰ ਦੇ ਵਿੱਚ ਬਹੁਤ ਮਹਿੰਗਾ ਇਲਾਕਾ ਹੈਗਾ, ਬਹੁਤ ਮਹਿੰਗਾ ਇਲਾਕਾ ਹੈ ਜੀ ਉਹ। ਖਾਣ ਪੀਣ ਦਾ ਕਰੀਏ, ਇਹ ਉਹ ਲਟਰਮ ਸ਼ਟਰਮ ਮਿਲਾ ਕੇ ਗੱਲ ਕਰੀਏ ਤਾਂ ਇੰਨਾ ਖਰਚਾ ਆਇਆ ਹੈਗਾ ਜੀ ਉੱਥੇ ਸਾਡਾ। ਤੇ ਰਹੇ ਵੀ ਉੱਥੇ ਆਪਾਂ ਮਹੀਨਾ ਡੇਢ ਆ, ਦੇਖੋ ਮਹੀਨੇ ਤੋਂ ਉੱਤੇ ਰਹੇ ਹਾਂ, ਡੇਢ ਮਹੀਨਾ। ਖਾਣਾ ਪੀਣਾ ਉੱਥੇ ਬਹੁਤ ਮਹਿੰਗਾ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਉੱਥੋਂ ਦੀ ਫਲਾਈਟ ਲੈ ਕੇ ਵਾਪਸ ਆਏ ਸੀ। ਉਹ ਕੁੱਲ ਮਿਲਾ ਕੇ ਸਾਰੇ ਖਰਚੇ ਦੀ ਆਪਾਂ ਗੱਲ ਕਰ ਰਹੇ ਹਾਂ। ਤੇ ਸਾਡੇ ਸਾਈਕਲਾਂ ਦੇ ਬੜੇ ਪੈਸੇ ਲੱਗੇ ਸੀਗੇ ਜੀ ਸ਼ਿਪ ਦੇ ਵਿੱਚ ਆਉਣ ਜਾਣ ਦੇ, ਆਉਂਦੇ ਹੋਏ ਤਾਂ ਬਹੁਤ ਲੱਗਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਆਪਾਂ ਜਦੋਂ ਸਾਊਥ ਗਏ, ਉਸ ਤੋਂ ਬਾਅਦ ਸਾਡਾ ਜਿਹੜਾ ਖਰਚਾ ਸੀ ਥੋੜ੍ਹਾ ਜਿਹਾ ਮਿਨੀਮਲ ਹੋਣਾ ਸ਼ੁਰੂ ਹੋ ਗਿਆ। ਵਿਚਕਾਰ ਆਪਾਂ ਫੋਨ ਵੀ ਲਏ, 100 ਕੇਬਲਾਂ ਲਈਆਂ, ਲੀਡਾਂ ਵੀ ਲਈਆਂ, ਇਹਨਾਂ ਦੇ ਖਰਚੇ ਤਾਂ ਜੀ ਬਹੁਤ ਨੇ। 100 ਤਾਂ ਲੀਡਾਂ ਬਦਲਤੀਆਂ ਹੋਣੀਆਂ ਸੀ ਫੋਨ ਨੂੰ ਚਾਰਜ ਕਰਨ ਵਾਸਤੇ, 100 ਗਾਰਡ ਬਦਲਤੇ ਹੋਣੇ, ਬਹੁਤ ਬਹੁਤ ਖਰਚਾ ਹੋਇਆ ਜੀ। ਇਹ ਸਾਡੀ ਹੈਲਪ ਹੁੰਦੀ ਰਹੀ ਤੇ ਆਪਾਂ ਚੱਲਦੇ ਰਹੇ। ਅਸੀਂ ਆਪ ਤਾਂ ਕੁਝ ਵੀ ਨਹੀਂ ਸੀਗੇ, ਜਮਾਂ ਜ਼ੀਰੋ ਸੀਗੇ, ਸਾਨੂੰ ਤਾਂ ਸਾਰੀ ਹੈਲਪ ਹੀ ਮਿਲੀ ਹੈ। ਆਪਾਂ ਸਹੀ ਦੱਸੀਏ, ਐਵੇਂ ਮਜ਼ਾਕ ਕਰੀਏ, YouTube ਤੋਂ ਸਾਨੂੰ ਜਿਹੜੇ ਪੈਸੇ ਆਉਂਦੇ ਸੀ ਉਹ ਉਹਦੇ ਆਪਾਂ ਗੱਲ ਕਰੀਏ, ਉਹ ਸਾਡਾ ਖਰਚਾ ਚੱਲ ਜਾਂਦਾ ਸੀ, ਥੋੜ੍ਹੀ NRI ਵੀਰਾਂ ਵੱਲੋਂ ਹੈਲਪ ਆ ਜਾਂਦੀ ਸੀਗੀ ਜੀ, ਆਪਾਂ ਗੱਲ ਕਰੀਏ। ਪਰ ਇਹ ਹੈ ਬਹੁਤ ਲੋਕਾਂ ਨੇ ਕਰੀ ਵੀ ਹੈ ਜੀ, ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਦਿੰਦੇ ਹਾਂ ਜਿਨ੍ਹਾਂ ਨੇ ਸਾਡੀ ਕਰੀ। ਤੇ ਜਦੋਂ ਸਾਊਥ ਆਏ ਆਪਾਂ, ਵਿਸ਼ਾਖਾਪਟਨਮ ਲੈਂਡ ਕਰੇ, ਫਿਰ ਉੜੀਸਾ ਗਏ। ਸਾਡੇ ਲੋਕ ਵੀ ਬਹੁਤ ਹੈਲਪ ਕਰਦੇ ਸੀ ਉੱਥੇ ਕੇਰਾ। ਕਈ ਵਾਰੀ ਤਾਂ ਐਂ ਹੁੰਦਾ ਸੀਗਾ ਖਾਣ ਪੀਣ ਦਾ ਸਾਡਾ ਕਈ ਵਾਰੀ ਆਟੋਮੈਟਿਕਲੀ ਪੇ ਹੋ ਜਾਂਦਾ ਸੀ ਉੱਥੇ ਦੇ ਲੋਕਾਂ ਬਾਰੇ। ਰਹਿੰਦੇ ਤਾਂ ਆਪਾਂ ਤੁਹਾਨੂੰ ਪਤਾ ਹੀ ਹੈ ਟੈਂਟਾਂ ਦੇ ਵਿੱਚ ਹੀ ਸੀ, ਰਹਿਣ ਦਾ ਤਾਂ ਸਾਡਾ ਕੋਈ ਖਰਚਾ ਆਇਆ ਨਹੀਂ। ਆਪਾਂ ਇੱਕ ਵਾਰ ਵੀ ਪੂਰੇ ਟੂਰ ਦੇ ਵਿੱਚ ਹੋਟਲ ਨਹੀਂ ਲਿਆ ਜੀ, ਇੱਕ ਵਾਰ ਵੀ। ਸਾਡਾ ਇਹ ਰਿਕਾਰਡ ਰਿਹਾ, ਟੈਂਟ ਕੈਂਪ ਇਹੀ ਲੈਂਦੇ ਰਹੇ ਆ। ਸਿਰਫ ਸਾਡਾ ਖਾਣ ਪੀਣ ਦਾ ਖਰਚਾ ਆਉਂਦਾ ਸੀ। ਚਾਰ ਬੰਦੇ ਕਿਤੇ ਵੀ ਰੁਕਦੇ ਨੇ ਤਾਂ ਮਿਨੀਮਮ ਜੀ 400 ਤੋਂ 500 ਰੁਪਏ ਦਾ ਖਰਚਾ ਆ ਹੀ ਜਾਂਦਾ। ਮੈਕਸ ਟੂ ਮੈਕਸ ਅਸੀਂ ਆਪਾਂ ਬਣਾਉਂਦੇ ਵੀ ਸੀ, ਪਰ ਖਰਚਾ ਹੁੰਦਾ ਹੈ ਜੀ। ਡੇਲੀ ਦਾ ਆਪਾਂ ਮੰਨ ਕੇ ਚੱਲੀਏ ਤਾਂ 1000 1500 ਰੁਪਏ ਦਾ ਖਰਚਾ ਤਾਂ ਹੋ ਹੀ ਜਾਂਦਾ ਵਾ ਚਾਰ ਬੰਦਿਆਂ ਦਾ ਜੀ।
ਚੰਗਾ ਖਾਣਾ ਪੀਣਾ, ਦੁੱਧ ਪੀ ਲੈਣਾ, ਕਿਤੇ ਖੜ੍ਹੇ ਤਾਂ ਫਰੂਟ ਲੈ ਲੈਣੇ, 100-150 ਤੋਂ ਖੜ੍ਹੇ ਪੈਰ ਤਾਂ ਫਰੂਟ ਨਹੀਂ ਆਉਂਦੇ, ਦੋ ਟਾਈਮ ਫਰੂਟ ਲੈਣੇ ਤੇ ਇੱਦਾਂ ਉੱਦਾਂ ਕਰਕੇ ਖਰਚਾ ਤਾਂ ਆਉਂਦਾ ਹੈਗਾ ਜੀ। ਤੇ ਉਸ ਤੋਂ ਬਾਅਦ ਸਾਊਥ ਤੋਂ ਆਪਾਂ ਜਿਹੜਾ ਹੈਗਾ ਕਰ ਕਰਾ ਕੇ ਸਾਈਕਲਾਂ ਦਾ ਵੀ ਵਿੱਚ ਘਰ ਕੰਮ ਹੁੰਦਾ ਸੀਗਾ। 100 ਵਾਰੀ ਤਾਂ ਸਾਡੀ ਟਿਊਬ ਪੈਂਚਰ ਹੋਈ ਜਾਣੀ, ਫਟੀ ਹੋਣੀ, ਕਦੀ ਤਾਰਾਂ, ਕਦੀ ਕੁਛ ਤੇ ਕਦੀ ਕੁਛ। ਇੱਧਰ ਜਿਹੜਾ ਹੈਗਾ ਸੂਰਜ ਦੇ ਵੀ ਢਲਣ ਦਾ ਟਾਈਮ ਹੋ ਗਿਆ ਹੋਇਆ ਜੀ ਤੇ ਗੱਲਾਂ ਸਾਡੀਆਂ ਮੁੱਕ ਨਹੀਂ ਰਹੀਆਂ। ਅੱਧਾ ਪੌਣਾ ਘੰਟਾ ਹੋ ਗਿਆ, ਕਦੀ ਮੈਂ ਕੁਛ ਯਾਦ ਕਰਦਾ, ਕਦੀ ਮੈਂ ਕੁਛ ਯਾਦ ਕਰਦਾ, ਤੇ ਇਦਾਂ ਹੀ ਕਰਕੇ ਜਿਹੜੇ ਹੈਗੇ ਸਾਡੇ ਆਈਡੀਏ ਲੱਗੀ ਜਾਂਦੇ, ਕਿਹੜੇ ਕਿਹੜੇ ਰੇਟਾਂ ਦੇ ਕਿਹੜੇ ਕਿਹੜੇ ਆਈਡੀਆ ਆਪਾਂ ਮੰਨ ਕੇ ਚੱਲੀਏ। ਤੇ ਉਸ ਤੋਂ ਬਾਅਦ ਆਪਾਂ ਜਦੋਂ ਸਾਊਥ ਆਏ, ਸਾਊਥ ਤਾਂ ਤੁਹਾਨੂੰ ਦੱਸ ਹੀ ਰਿਹਾ ਵਾਂ, ਉੱਥੇ ਵੀ ਮਿਨੀਮਲ ਜਿਹੇ ਸਾਡੇ ਰੇਟ ਲੱਗੇ। ਖਾਣਾ ਪੀਣਾ ਉੱਥੇ ਜਿਹੜਾ ਥੋੜ੍ਹਾ ਸੀਗਾ ਡਿਫਰੈਂਟ ਸੀਗਾ ਸਾਡੇ ਲਈ, ਕਿਉਂਕਿ ਸਾਨੂੰ ਲੱਗਦਾ ਸੀਗਾ ਕਿ ਆਪਾਂ ਰੋਟੀ ਵਗੈਰਾ ਨਹੀਂ ਖਾਂਦੇ, ਤਾਂ ਮੋਸਟਲੀ ਆਪਾਂ ਲੱਭਦੇ ਸੀ ਰੋਟੀ ਮਿਲ ਜਾਏ, ਨਹੀਂ ਤਾਂ ਆਪਾਂ ਅਡੈਪਟੇਬਲ ਆ, ਜਿੱਥੇ ਦੀ ਵੀ ਜਗ੍ਹਾ 'ਤੇ ਜਾਂਦੇ ਹਾਂ ਉੱਦਾਂ ਦੇ ਆਪਾਂ ਹੋ ਜਾਂਦੇ ਹਾਂ। ਸਮਝ ਲਓ ਆਪਾਂ ਜਿੱਦਾਂ ਕਹਿੰਦੇ ਲਦਾਖ ਗਏ ਤਾਂ ਅਕਲਾਈਮੇਟਾਈਜੇਸ਼ਨ ਹੋ ਜਾਂਦਾ ਬੰਦਾ, ਉੱਦਾਂ ਹੀ ਆਪਾਂ ਕਲਾਈਮੇਟ ਦੇ ਹਿਸਾਬ ਨਾਲ ਜਿਹੜਾ ਹੈਗਾ ਉੱਥੇ ਦੇ ਢਲ ਜਾਂਦੇ ਹੈਗੇ ਹਾਂ। ਤੇ ਫਿਰ ਸਾਡਾ ਸਾਊਥ ਵੀ ਮੰਨ ਲਓ ਇੰਨੇ ਕੁ ਦਿਨ ਆਪਾਂ ਲਾਏ ਆ ਤੇ ਆਪਣਾ ਵੱਧ ਤੋਂ ਵੱਧ 30-40 ਹਜ਼ਾਰ, 50,000 ਇੱਦਾਂ ਹੀ ਖਰਚਾ ਆਇਆ ਹੋਏਗਾ ਸਾਊਥ ਦੇ ਵਿੱਚ ਹੀ, ਥੋੜ੍ਹਾ ਵੱਧ ਵੀ ਹੋ ਸਕਦਾ ਵਾ। ਤੇ ਓਵਰਆਲ ਖਰਚੇ ਦੀ ਆਪਾਂ ਜੇ ਗੱਲ ਕਰੀਏ ਪੂਰੇ ਇੰਡੀਆ ਟੂਰ 'ਤੇ ਫਾਈਨਲ ਖਰਚੇ ਦੀ ਗੱਲ ਕਰਾਂ ਤੇ ਸਾਡਾ 5.5 ਤੋਂ 6 ਲੱਖ ਰੁਪਏ ਦਾ ਖਰਚਾ ਆਇਆ ਹੀ ਹੈਗਾ ਜੀ। ਤੇ ਇਹ ਸਾਰਾ ਹੀ ਆਪਾਂ YouTube ਤੋਂ ਵੀ ਹੈ, ਜਿਹੜੇ ਆਪਾਂ YouTube 'ਤੇ ਵੀ ਮਾੜੇ ਮੋਟੇ ਕਮਾਈ। ਸੰਦੀਪ ਹਰਪਾਲ ਨੂੰ ਤਾਂ ਪੈਸੇ ਆਉਂਦੇ ਨਹੀਂ ਗੇ ਜੀ ਹੱਲੇ ਉਹ YouTube ਵਗੈਰਾ ਤੋਂ, ਹੱਲੇ ਤਾਂ ਉਹਨਾਂ ਦਾ ਮੋਨੇਟਾਈਜੇਸ਼ਨ ਇਸ਼ੂ ਵਗੈਰਾ ਚੱਲ ਰਿਹਾ ਹੈਗਾ ਜੀ। ਤੇ ਬਾਕੀ ਆਪਾਂ ਦੇਖੋ ਸਾਰਾ ਸੱਚ ਹੀ ਬੋਲਦੇ ਹੈਗੇ ਆ ਜੀ। ਆਪਣਾ ਕੁਛ ਪੈਸੇ ਮੈਨੂੰ ਆਉਂਦੇ ਸੀ, ਕੁਛ ਬਿੱਟੂ ਨੂੰ ਆਉਂਦੇ ਸੀ, ਮਿਲ ਜੁਲਾ ਕੇ ਖਰਚਾ ਚੱਲ ਰਿਹਾ ਸੀਗਾ ਜੀ। ਤੇ ਕੁਛ ਬਾਹਰੋਂ ਆਉਂਦੇ ਸੀ, ਐਂ ਕਰਕੇ ਜ਼ਿਆਦਾਤਰ ਸਾਡੀ ਮੋਸਟਲੀ ਹੈਲਪ ਬਾਹਰੋਂ ਹੋਈ। ਜਿੰਨਾ ਕੁ ਸਾਡਾ ਆਇਆ ਜੀ 8 ਮਹੀਨਿਆਂ ਦੇ ਵਿੱਚ ਸਾਰਾ ਹੀ ਖਰਚ ਹੋ ਗਿਆ ਜੀ ਤੁਹਾਡੇ ਸਾਹਮਣੇ। ਇਹ ਬਹੁਤ ਕੋਈ ਜ਼ਿਆਦਾ ਅਮਾਊਂਟ ਨਹੀਂ ਹੈਗੀ ਜੇ ਆਪਾਂ ਗੱਲ ਕਰੀਏ, ਇੰਨਾ ਕੁ ਤਾਂ ਖਰਚਾ ਮਿਨੀਮਲ ਆਉਂਦਾ ਹੀ ਹੈ। ਇਹ ਤਾਂ ਫਿਰ ਵੀ ਬਿਲਕੁਲ ਜਾਇਜ਼ ਖਰਚਾ ਆਇਆ ਜਿਹੜਾ ਸਾਡਾ ਆਇਆ ਹੈਗਾ ਵਾ ਜੀ, 5.5-6 ਲੱਖ ਰੁਪਏ ਖਰਚਾ। ਸਾਰਾ ਕੁਝ ਸਾਈਕਲਾਂ ਦੇ ਕੋਸਟ, ਟਰੈਵਲਿੰਗ ਕੋਸਟ, ਇੱਧਰ ਉੱਧਰ ਜਾਣ ਦੀ ਕੋਸਟ, ਸਾਰਾ ਕੁਝ ਮਿਲਾ ਕੇ ਮੈਂ ਦੱਸ ਰਿਹਾ ਇਹ ਸਾਡਾ ਖਰਚਾ ਆਇਆ ਹੈਗਾ। ਬਿਮਾਰ ਹੋਏ ਵਿੱਚ 100 ਲਟਰਮ ਸ਼ਟਰਮ ਬਹੁਤ ਕੁਝ ਹੋਇਆ ਹੈਗਾ ਜੀ। ਤੇ ਇੱਦਾਂ ਮਿਲਾ ਕੇ ਵਿੱਚ ਘਰ ਫੋਨ ਵੀ ਲਏ, ਹਰਪਾਲ ਨੂੰ ਇੱਕ ਫੋਨ ਆਪਾਂ ਗਿਫਟ ਕਰਿਆ ਸੀਗਾ ਜਿਹੜੇ ਹੈਲਪ ਹੋਈ ਸੀਗੀ ਇੱਕ, ਵਿੱਚ ਘਰ ਸੰਦੀਪ ਨੂੰ ਵੀ ਇੱਕ ਫੋਨ ਗਿਫਟ ਕਰਿਆ ਸੀਗਾ, ਉਹ ਮਿਲਾ ਮਲੂ ਕੇ ਦੇਖੋ ਮੈਂ ਤਾਂ ਜਿਹੜਾ ਸੀਗਾ ਆਪਣਾ ਸਾਰਾ ਤੁਹਾਨੂੰ ਖਰਚਾ ਓਵਰਆਲ ਦੱਸਤਾ, ਇੰਨਾ ਖਰਚਾ ਆਇਆ ਸੀਗਾ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹੈਲਪ ਕਰੀ, ਤੇ ਸਾਰਾ ਹੀ ਉੱਥੇ ਲੱਗ ਗਿਆ ਸੀ ਜੀ ਖਰਚਾ ਜਿੰਨਾ ਵੀ ਸਾਨੂੰ ਪੈਸਾ ਆ ਰਿਹਾ ਸੀਗਾ ਜੀ। ਤੇ ਇਹੀ ਹੈ ਤੁਹਾਡੇ ਨਾਲ ਸਾਹਮਣੇ ਸ਼ੇਅਰ ਕਰਨਾ ਸੀ। ਬਾਕੀ ਥੋੜ੍ਹਾ ਬਹੁਤ ਬਿੱਟੂ, ਸੰਦੀਪ, ਹਰਪਾਲ ਨਾਲ ਬੈਠਾਂਗੇ, ਕੀ ਪਤਾ ਕੁਝ ਉੱਪਰ ਥੱਲੇ ਹੋਣ ਆਂਕੜੇ, ਤਾਂ ਆਪਾਂ ਉਦੋਂ ਇਹ ਜੱਜਮੈਂਟ ਕਰ ਲਾਂਗੇ ਜੀ। ਤੇ ਬਸ ਇਹੀ ਸੀ ਜੀ ਇਸ ਵੀਡੀਓ ਦੇ ਵਿੱਚ। ਬਾਕੀ ਗੱਲ ਕਰਦੇ ਹਾਂ ਅੱਗੇ ਆਪਣੇ ਟੂਰ ਦੇ ਬਾਰੇ, ਕਿਹਦੇ ਬਾਰੇ, ਸਾਰਾ ਕੁਝ ਤੁਹਾਨੂੰ ਮੈਂ ਦੱਸਿਆ ਹੀ ਹੈ। ਅੱਗੇ ਟਰੈਵਲ ਸਾਡਾ ਹੋਣ ਵਾਲਾ ਹੈ ਜੀ ਲੰਬਾ। ਤੇ ਇੱਕ ਹੋਰ ਗੱਲ ਹੈ ਜੀ, ਜਿਹੜਾ ਤੁਹਾਨੂੰ ਮੈਂ ਰੇਟ ਆਈਡੀਆ ਦੱਸੇ ਨੇ ਨਾ, ਇਹ ਕੋਈ ਫਾਈਨਲਾਈਜ਼ਡ ਅਮਾਊਂਟ ਨਹੀਂ ਹੈ, ਉੱਪਰ ਥੱਲੇ ਸਭ ਕੁਝ ਹੋ ਸਕਦਾ ਇਹਦੇ ਵਿੱਚ। ਔਰ ਜਿਹੜੇ ਰੇਟ ਨੇ, ਜਿਹੜੇ ਆਪਣਾ ਸਮਾਨ ਸਮੂਨ ਲੈਂਦੇ ਰਹੇ ਆ, ਜਿਹੜੇ ਖਰਚੇ ਕਰਦੇ ਰਹੇ ਆ, ਇਹ ਉੱਪਰ ਥੱਲੇ ਹੋ ਸਕਦੇ ਨੇ, ਫਲਕਚੁਏਟ ਕਰ ਸਕਦੀ ਹੈ ਅਮਾਊਂਟ, ਕੋਈ ਫਾਈਨਲਾਈਜ਼ਡ ਅਮਾਊਂਟ ਨਹੀਂ ਹੈ। ਤੁਸੀਂ ਬਹੁਤ ਸਸਤੇ ਦੇ ਵਿੱਚ ਵੀ ਟਰੈਵਲ ਕਰ ਸਕਦੇ ਹੋ, ਬਹੁਤ ਮਹਿੰਗੇ ਦੇ ਵਿੱਚ ਵੀ ਟਰੈਵਲ ਕਰ ਸਕਦੇ ਹੋ। ਤੇ 8-9 ਮਹੀਨਿਆਂ ਦੇ ਵਿੱਚ ਇੰਨਾ ਖਰਚਾ ਹੋਣਾ ਮੇਰੇ ਹਿਸਾਬ ਨਾਲ ਤਾਂ ਬਹੁਤ ਜਾਇਜ਼ ਹੈ ਜੀ, ਬਹੁਤ ਜ਼ਿਆਦਾ ਜਾਇਜ਼ ਹੈ। ਉਹ ਵੀ ਚਾਰ ਬੰਦਿਆਂ ਦਾ, ਵਿੱਚ ਘਰ ਸਾਈਕਲਾਂ ਦਾ ਖਰਚਾ, ਇਹ ਉਹ ਲਟਰਮ ਸ਼ਟਰਮ ਸਭ ਕੁਝ ਮਿਲਾ ਜੁਲਾ ਕੇ ਆਪਾਂ ਜੇ ਗੱਲਬਾਤ ਕਰੀਏ।
ਤਾਂ ਕਰਕੇ ਜੀ। ਤੇ ਬਾਕੀ ਦੇਖੋ, YouTube ਤੇ ਭਰੋਸਾ ਕਦੇ ਨਾ ਛੱਡੋ। ਜੇ ਤੁਸੀਂ ਕੰਟੈਂਟ ਬਣਾਉਣਾ ਜਾਰੀ ਰੱਖੋਗੇ ਤਾਂ YouTube ਵੀ ਕਾਫੀ ਹੈਲਪ ਕਰਦਾ ਵਾ। ਜਿਵੇਂ ਸਾਡੀ ਇਹਨੇ ਕਰੀ ਤੇ ਸਾਨੂੰ ਵੀ ਇਹਨੇ ਕਾਫੀ ਸਟੇਬਲ ਕਰਤਾ, ਤੇ ਹੁਣ ਆਪਾਂ ਪਾਈ ਜਾਣੇ ਨੇ ਤੇ ਆਪਾਂ ਕਦੀ ਛੱਡਣਾ ਨਹੀਂ। YouTube hope so ਅੱਗੇ ਜਾ ਕੇ ਹੋਰ ਵਧਾਏਗੀ। ਤੇ ਜਿਹੜੇ ਸੁਪਨੇ ਅਸੀਂ ਦੇਖੇ ਹੋਏ ਨੇ ਇਹਦੇ ਥਰੂ ਕਿ RV ਤੇ ਘੁੰਮਾਂਗੇ, ਟਰੈਵਲ ਕਰਾਂਗੇ, ਵਧੀਆ ਘਰ ਬਣਾਵਾਂਗੇ, ਐਂ ਕਰਾਂਗੇ ਸਾਰੀ ਜ਼ਿੰਦਗੀ। ਦੇਖੋ, ਅਸੀਂ ਇੱਥੇ ਰਹਿਣਾ ਨਹੀਂਗਾ। ਮੈਂ ਸਿੱਧੀ ਗੱਲ ਅੱਜ ਬੋਲਦਾ, ਸਾਰੀ ਜ਼ਿੰਦਗੀ ਅਸੀਂ ਇੱਥੇ ਰਹਿਣਾ ਨਹੀਂ ਹੈ ਜਿੱਥੇ ਅਸੀਂ ਰਹੀ ਜਾਂਦੇ ਹਾਂ। ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ ਜੀ। ਜ਼ਿੰਦਗੀ ਦੇ ਵਿੱਚ ਤੁਸੀਂ ਅਗਰ ਸੋਚੋਗੇ ਅਸੀਂ ਪਰਵਾਹ ਕਰਨੀ ਹੈ, ਪਰਵਾਹ ਕਰਦੇ ਰਹਿ ਜਾਓਗੇ, ਫਿਰ ਕੰਮ ਨਹੀਂ ਕਰ ਪਾਓਗੇ। ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ। ਤੁਸੀਂ ਇੱਕ ਥਾਂ ਤੇ ਹਮੇਸ਼ਾ ਕਦੀ ਰਹਿਣਾ ਨਹੀਂ। ਮੈਂ ਤਾਂ ਨਹੀਂ ਰਹਿਣਾ ਬਾਈ ਇਸ ਘਰ ਦੇ ਵਿੱਚ ਸਾਰੀ ਜ਼ਿੰਦਗੀ। ਜੇ ਮੈਂ ਗੱਲਬਾਤ ਕਰਾਂ, ਮੇਰੇ ਤਾਂ ਵੱਡੇ ਸੁਪਨੇ ਨੇ, ਵੱਡੇ ਸੁਪਨੇ ਆਪਾਂ ਗ੍ਰੈਬ ਕਰਨੇ ਨੇ, ਮਿਹਨਤ ਕਰਨੀ ਹੈ ਤੇ ਮਿਹਨਤ ਕਰਦੇ ਸਾਰ ਆਪਾਂ ਜਿਹੜਾ ਹੈਗਾ ਸਾਰਾ ਕੁਝ ਹਾਸਲ ਕਰਨਾ ਹੈ। ਸਿਲਵਰ ਸਪੂਨ ਲੈ ਕੇ ਭਾਵੇਂ ਪੈਦਾ ਨਹੀਂ ਹੋਏ, ਪਰ ਇਹ ਸਿਲਵਰ ਸਪੂਨ ਜੋਗੇ ਬਣ ਜਾਵਾਂਗੇ। ਇਹੀ ਸਾਡਾ ਇੱਕ ਡ੍ਰੀਮ ਹੈ, ਸੁਪਨਾ ਹੈਗਾ ਜੀ। ਤੇ ਹੁਣ ਅੱਗੇ ਜੇ ਆਪਾਂ ਟੂਰ ਦੀ ਗੱਲਬਾਤ ਕਰ ਦਿੰਦੇ ਹਾਂ, ਉਹ ਇਹ ਹੈਗਾ, ਆਪਾਂ ਹੋਪ ਸੋ ਥੋੜ੍ਹਾ ਜਿਹਾ ਬਾਹਰ ਜਾਣ ਦੀ ਕੋਸ਼ਿਸ਼ ਕਰਾਂਗੇ, ਇੰਟਰਨੈਸ਼ਨਲ ਟਰੈਵਲ ਕਰਾਂਗੇ, ਇੰਟਰਨੈਸ਼ਨਲੀ ਸਾਈਕਲ ਚਲਾਵਾਂਗੇ। ਜਗ੍ਹਾ ਤੁਹਾਨੂੰ ਬਾਅਦ 'ਚ ਡਿਸਕਲੋਜ਼ ਕਰਾਂਗੇ। ਉਸ ਤੋਂ ਪਹਿਲੇ ਇੱਕ ਮਹੀਨਾ ਮੈਂ ਦੁਬਾਰਾ ਤੋਂ ਕਰਨ ਜਾ ਰਿਹਾ K2K। ਅੱਜ ਮੈਂ ਅਨਾਉਂਸ ਕਰ ਰਿਹਾ ਜੀ, ਕਸ਼ਮੀਰ ਤੋਂ ਕੰਨਿਆ ਕੁਮਾਰੀ ਦੁਬਾਰਾ ਤੋਂ, ਕਿਉਂਕਿ ਮੇਰਾ ਕੇਰਲਾ, ਕਰਨਾਟਕਾ ਇੱਧਰ ਵਾਲਾ ਪਾਸਾ ਪਿਆ ਹੈਗਾ ਤੇ ਇੱਧਰ ਦੇ ਹਲੇ ਪ੍ਰਾਈਸ ਦੇ ਖਰਚੇ ਦੇ ਜਿਹੜੇ ਆਪਣੇ ਹੋਏ ਸੀਗੇ ਬਿੱਟੂ ਸੰਦੀਪ ਹਰਪਾਲ ਵੱਲੋਂ, ਕਿਉਂਕਿ ਮੈਂ ਤਾਂ ਸੀਗਾ ਹੀ ਨਹੀਂਗਾ, ਤੇ ਉਹਨਾਂ ਬਾਰੇ ਆਪਾਂ ਉਹਨਾਂ ਕੋਲ ਜਾਣਕਾਰੀ ਲਵਾਂਗੇ। ਥੋੜ੍ਹਾ ਜਿਹਾ ਖਰਚਾ ਵੱਧ ਸਕਦਾ ਵਾ ਤੇ ਉਹਦੇ ਬਾਰੇ ਵੀ ਆਪਾਂ ਜਦੋਂ ਇਕੱਠੇ ਹੋਵਾਂਗੇ ਤਾਂ ਤੁਹਾਨੂੰ ਦੱਸਾਂਗੇ। ਮੈਂ ਲਮਸਮ ਤੁਹਾਨੂੰ ਇੱਕ ਆਈਡੀਆ ਦੇ ਦਿੱਤਾ ਹੋਇਆ ਤੇ ਮੈਂ ਦੁਬਾਰਾ K2K ਕਰਾਂਗਾ, ਕਸ਼ਮੀਰ ਤੋਂ ਕੰਨਿਆ ਕੁਮਾਰੀ ਸਾਰਾ ਦਾ ਸਾਰਾ, ਉੱਪਰੋਂ ਦੀ ਲੈ ਕੇ ਥੱਲੇ ਤੱਕ, ਇੱਕ ਮਹੀਨੇ ਦਾ। ਤੇ ਮੈਂ ਇੱਕ ਮਹੀਨਾ ਕੋਸ਼ਿਸ਼ ਕਰਾਂਗਾ 10 ਤੋਂ 15 ਹਜ਼ਾਰ ਰੁਪਏ ਲੈ ਕੇ ਜਾਵਾਂ ਤੇ ਘੱਟ ਤੋਂ ਘੱਟ ਖਰਚਾ ਕਰਾਂ। ਜਿਹੜੇ ਪੈਸੇ ਬਚਣਗੇ, ਮੈਂ ਕੋਸ਼ਿਸ਼ ਕਰਾਂਗਾ ਬਹੁਤ ਘੱਟ ਖਰਚਾ ਹੋਵੇ ਮੇਰਾ ਤੇ ਮੈਂ 5-7 ਹਜ਼ਾਰ ਤਾਂ ਬਚਾ ਕੇ ਰਹਿ ਹੀ ਆਵਾਂ। ਜਿਹੜੇ ਬਚਣਗੇ ਉਹਨੂੰ ਮੈਂ ਪੈਸਿਆਂ ਨੂੰ ਹੋਰ ਦੇ ਵਿੱਚ ਥੋੜ੍ਹੇ ਜਿਹੇ ਪੈਸੇ ਐਡ ਕਰਕੇ, ਜਿੰਨੇ ਵੀ ਮੇਰੇ ਕੋਲ ਹੋ ਗਏ, 10,000 ਰੁਪਏ ਦਾ ਟੋਟਲੀ ਮੈਂ ਐਡ ਕਰਕੇ ਉਹ ਕਿਸੇ ਮੈਂ ਚੈਰਿਟੀ ਕਿਸੇ ਦੇ ਵਿੱਚ ਦਾਨ ਕਰ ਦਾਂਗਾ। ਜੇ ਜਿੱਥੇ ਕੋਈ ਆਪਣੇ ਹੈਂਡੀਕੈਪਡ ਬੱਚੇ ਵਗੈਰਾ ਹੁੰਦੇ ਨੇ, ਉੱਥੇ ਮੈਂ ਡੋਨੇਟ ਕਰ ਦਾਂਗਾ ਜੀ। ਮੇਰਾ ਇਹ ਹੈ, ਇਹ ਟਰੈਵਲ ਦਾ ਪਲਾਨ ਇੱਕ ਮਹੀਨੇ ਦਾ। ਮੇਰਾ ਕਸ਼ਮੀਰ ਤੋਂ ਕੰਨਿਆ ਕੁਮਾਰੀ ਪਹੁੰਚਣਾ ਬਹੁਤ ਜ਼ਰੂਰੀ ਹੈ ਇੱਕ ਮਹੀਨੇ ਦਾ, ਉਹੀ ਮੈਂ ਹੁਣ ਕਰਾਂਗਾ ਇੱਕ ਮਹੀਨੇ ਕਸ਼ਮੀਰ ਤੋਂ ਕੰਨਿਆ ਕੁਮਾਰੀ। ਤੇ ਬਾਕੀ ਮੇਰਾ ਹੈਗਾ ਤਾਂ ਬਹੁਤ ਵਧੀਆ ਇੱਕ ਇਹ ਵੀ ਹੈ ਕਿ ਮੈਂ 30 ਦਿਨ, 30 ਦਿਨਾਂ ਦੀ ਸੀਰੀਜ਼ ਬਣਾਵਾਂਗਾ। ਉਹਦੇ ਵਿੱਚ ਤੁਸੀਂ ਮੈਨੂੰ ਦੱਬ ਕੇ ਸਪੋਰਟ ਕਰਨਾ ਹੈਗਾ ਤੇ ਉਹਦੇ ਵਿੱਚ ਮੈਂ ਡੇਲੀ ਇੱਕ ਫੋਟੋ ਲਵਾਂਗਾ ਜੀ, 30 ਗਲੋਰੀ ਡੇਜ਼ ਦੀਆਂ 30 ਫੋਟੋਜ਼ ਲਵਾਂਗਾ ਤੇ ਉਹਨਾਂ ਫੋਟੋਆਂ ਦੇ ਵਿੱਚ ਹੀ ਜਿਹੜਾ ਹੈਗਾ ਮੈਂ ਕੁਝ ਗਿਫਟ ਪਾ ਕੇ ਜਿਹੜੇ 30 ਬੰਦਿਆਂ ਦੇ ਕਮੈਂਟ ਹੋਣਗੇ, ਉਹਨਾਂ ਸਾਰਿਆਂ ਨੂੰ ਮੈਂ ਜਿਹੜਾ ਹੈਗਾ ਸੈਂਡ ਕਰਾਂਗਾ ਜੀ। ਇਹ ਮੇਰਾ ਇੱਕ ਗਿਵ ਅਵੇ ਟਾਈਪ ਲਗਾ ਲਓ। 30 ਬੰਦਿਆਂ ਨੂੰ ਮੈਂ ਬੜੀ ਸੋਹਣੀ ਸੋਹਣੀ ਫੋਟੋਆਂ ਪ੍ਰਿੰਟ ਕਰਾ ਕੇ ਮੈਂ ਆਪਣਾ ਕੈਮਰਾ ਲੈ ਕੇ ਜਾਵਾਂਗਾ। ਮੇਰੇ ਕੋਲ ਪਿਆ ਸੋਨੀ ਦਾ ZV-E10 Mark II model ਹੈ, 50 mm ਲੈਂਸ ਦੇ ਨਾਲ। ਡੇਲੀ ਕੋਈ ਵਧੀਆ ਜਿਹੀ ਮੂਵਮੈਂਟ ਕੈਪਚਰ ਕਰਕੇ, ਸੋਹਣੀ ਜਿਹੀ ਮੂਵਮੈਂਟ ਕੈਪਚਰ ਕਰਕੇ 30 ਫੋਟੋਆਂ ਲਵਾਂਗਾ, ਉਹਨੂੰ ਫਰੇਮ ਕਰਾ ਕੇ ਛੋਟੇ ਜਿਹੇ ਟਾਈਪ ਦੇ ਵਿੱਚ ਨਾਲ ਇੱਕ ਛੋਟੀ ਵਧੀਆ ਜਿਹੀ ਚੀਜ਼, ਕੋਈ ਸੁਵੀਨੀਅਰ ਲਗਾ ਲਓ, ਕਿਸੇ ਪ੍ਰਕਾਰ ਦੀ ਕੋਈ ਵੀ ਚੀਜ਼ ਲਗਾ ਲਓ, ਪੈਕ ਕਰਕੇ ਕੂਰੀਅਰ ਕਰਾਂਗਾ ਆਪਣੇ 30 ਬੰਦਿਆਂ ਨੂੰ। ਤੇ ਜਿਹੜੇ ਬਹੁਤ ਵਧੀਆ ਕਮੈਂਟ ਕਰਨਗੇ ਅੱਜ ਦੀ ਵੀਡੀਓ ਦੇ ਵਿੱਚ, ਫਿਰ ਕਮੈਂਟ ਕਰ ਦਿਓ। ਤੇ ਮੈਂ ਹੁਣ 30 ਦਿਨਾਂ ਦੇ ਲਈ ਜਿਹੜਾ ਹੈਗਾ ਇੱਕ ਮੈਂ ਅਲੱਗ ਤੋਂ ਸਪੈਸੀਫਿਕ ਵੀਡੀਓ ਵੀ ਬਣਾਵਾਂਗਾ, ਮੈਂ ਰੂਟ ਮੈਪ ਵੀ ਦੱਸਾਂਗਾ ਤੇ ਉਹੀ ਆਪਾਂ ਹੁਣ ਕਰਾਂਗੇ ਹਿਚ ਹਾਈਕ ਕਰਕੇ, ਯਾਨੀ ਕਿ ਆਪਾਂ ਲਿਫਟ ਮੰਗ ਕੇ ਸਫ਼ਰ ਕਰਾਂਗੇ 30 ਦਿਨ। 30 ਦਿਨ ਰਵਾਂਗਾ, ਉਸ ਤੋਂ ਬਾਅਦ ਸਾਊਥ ਦੀ ਅਲੱਗ ਹੀ ਸੀਰੀਜ਼ ਲੈ ਕੇ ਆਵਾਂਗਾ 30 ਦਿਨ ਬਾਅਦ। 30 ਦਿਨ ਓਵਰਆਲ ਕਵਰ ਅਪ ਕਰਾਂਗੇ ਜੀ ਆਪਾਂ ਥੱਲੇ ਦਾ ਸਾਰਾ ਜਿਹੜਾ ਏਰੀਆ ਹੈਗਾ ਜੀ ਉਹ ਵਾਲਾ, ਤੇ ਅਲੱਗ-ਅਲੱਗ ਏਰੀਆਜ਼ ਦੇਖਾਂਗੇ, ਮੰਦਿਰ ਦੇਖਾਂਗੇ, ਗੁਰੂ ਘਰ ਦੇਖਾਂਗੇ, ਜੋ ਵੀ ਹੈ ਸਾਰਾ ਕੁਝ ਕਵਰ ਅਪ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋਗੇ ਤਾਂ ਹੀ ਜਿਹੜਾ ਹੈਗਾ ਸਵਾਦ ਆਉਂਦਾ ਰਹੇਗਾ। ਤੁਹਾਨੂੰ ਦੱਸਤਾ ਹੁਣ ਮੈਂ ਟੂਰ ਮੈਂ ਵੀ ਆਪਣਾ K2K ਵਾਲਾ, ਉਸ ਤੋਂ ਬਾਅਦ ਦਾ ਜਿਹੜਾ ਜੋ ਵੀ ਟਰੈਵਲ ਦਾ ਬਣੇਗਾ ਉਹ ਤੁਹਾਨੂੰ ਮੈਂ ਨਾਲ ਨਾਲ ਹੀ ਦੱਸਦਾ ਰਵਾਂਗਾ। ਤੇ ਬਸ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਕਮੈਂਟ ਕਰਨਾ ਨਾ ਭੁੱਲਿਓ, ਲਾਈਕ ਕਰਨਾ ਨਾ ਭੁੱਲਿਓ, ਹਾਈਪ ਦਾ ਬਟਨ ਵੀ ਜ਼ਰੂਰ ਦੱਬ ਦਿਓ। ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ, ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਜੇ ਇਨਫੋਰਮੇਸ਼ਨ ਅੱਧੀ ਅਧੂਰੀ ਲੱਗੀ ਹੋਵੇ, ਥੋੜ੍ਹਾ ਜਿਹਾ ਕੋਈ ਮਿਸ ਲੱਗਿਆ ਹੋਵੇ ਅੰਡਰਸਟੈਂਡਿੰਗ ਟਾਈਪ ਦਾ, ਤੇ ਫਿਰ ਤੁਸੀਂ ਕੀ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਉਹਦਾ ਜਵਾਬ ਮੈਂ ਕਮੈਂਟਾਂ 'ਚ ਵੀ ਦੇ ਦਾਂਗਾ, ਜਾਂ ਆਉਣ ਵਾਲੀ ਅਗਲੀ ਵੀਡੀਓ ਇੱਕ ਹੋਰ ਮੈਂ ਡੈਡੀਕੇਟਡਲੀ ਇਹਦੇ ਤੇ ਬਣਾ ਦਾਂਗਾ ਜੀ ਕਿ ਸਾਡਾ ਕਿੰਨਾ ਖਰਚਾ ਇੱਥੇ ਆਇਆ, ਕਿਹੜੀ ਸਟੇਟ ਤੇ ਆਇਆ, ਤੇ ਆਪਾਂ ਉਹਦੇ ਬਾਰੇ ਵੀ ਇੱਕ ਲਮਸਮ ਆਈਡੀਆ ਦੇ ਦਾਂਗੇ ਜੀ। ਧੰਨਵਾਦ, ਹਰੀ ਬੋਲ। ਪਤੰਗ ਵੀ ਚੱਕਣੇ ਜ਼ਰੂਰੀ ਨੇ। ਦੇਖੋ ਬੈਠਿਆਂ ਬੈਠਿਆਂ ਮੇਰੇ ਕੋਠੇ ਬਹੁਤ ਪਤੰਗ ਆਉਂਦੇ ਨੇ। ਇਹ ਮੇਰੇ ਤੇ ਜਗਨਨਾਥ ਜੀ ਦੀ ਹਰੀ ਕਿਰਪਾ ਹੈ, ਮੈਨੂੰ ਲੈਣੇ ਬਹੁਤ ਘੱਟ ਪੈਂਦੇ ਨੇ। ਲੈ ਮੈਂ ਲੈਣਾ ਸੈਂਕੜਾ ਦੋ ਸੈਂਕੜਾ, ਤੇ ਉੱਦਾਂ ਵੀ ਮੇਰੇ ਕੋਲ ਵਾਹਵਾ ਇਕੱਠੇ ਹੋ ਜਾਂਦੇ ਨੇ। ਪਤੰਗਾਂ ਲਈ ਤਾਂ ਮੈਂ ਬਾਈ ਮੈਂ ਬਹੁਤ ਕੰਜੂਸ ਬੰਦਾ ਵਾਂ, ਇਹ ਮੈਂ ਕਿਸੇ ਨੂੰ ਨਹੀਂ ਦਿੰਦਾ, ਇਹ ਮੇਰੇ ਹੀ ਨੇ। ਚੱਲ ਬਾਈ।